ਜਿਵੇਂ ਜਿਵੇਂ ਚੋਣਾਂ ਨਜ਼ਦੀਕ ਆ ਰਹੀਆਂ ਨੇ, ਭਾਜਪਾ ਉਮੀਦਵਾਰ ਮਹਾਰਾਣੀ ਪ੍ਰਨੀਤ ਕੌਰ ਦਾ ਵਿਰੋਧ ਵੱਧਦਾ ਜਾ ਰਿਹਾ ਹੈ। ਅੱਜ ਦੀ ਇਹ ਤਾਜ਼ਾ ਖਬਰ ਸਮਾਣਾ ਦੇ ਨਜ਼ਦੀਕੀ ਪਿੰਡ ਫਤਿਹਪੁਰ ਦੀ ਹੈ, ਜਿੱਥੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਮਹਾਰਾਣੀ ਪ੍ਰਨੀਤ ਕੌਰ ਦਾ ਜੰਮ ਕੇ ਵਿਰੋਧ ਕੀਤਾ ਅਤੇ ਨਾਅਰੇਬਾਜ਼ੀ ਕੀਤੀ ਗਈ। ਦੱਸਿਆ ਜਾਂਦਾ ਹੈ ਕਿ ਭਾਜਪਾ ਉਮੀਦਵਾਰ ਪ੍ਰਨੀਤ ਕੌਰ ਦਾ ਪਹਿਲੇ ਵੀ ਇਸੇ ਰੋਡ ਨੂੰ ਜਾਮ ਕਰ ਵਿਰੋਧ ਕੀਤਾ ਗਿਆ ਸੀ। ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਭਾਜਪਾ ਨੇ ਕਿਸਾਨਾਂ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ ਹੈ ਅਤੇ ਉਹਨਾਂ ਇਹ ਵੀ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਜੀ ਦੀ ਝੂਠੀ ਸ਼ੌਹ ਖਾਧੀ ਸੀ, ਜਿਸ ਦਾ ਅਸੀਂ ਪੂਰਾ ਵਿਰੋਧ ਕਰਦੇ ਹਾਂ ਅਤੇ ਹਮੇਸ਼ਾ ਡਟੇ ਰਹਾਂਗੇ। ਇਸ ਵਾਰ ਅਸੀਂ ਪਿੰਡਾਂ ਦੇ ਵਿੱਚ ਭਾਜਪਾ ਦੇ ਬੂਥ ਨਹੀਂ ਲੱਗਣ ਦੇਵਾਂਗੇ, ਕਿਉਂਕਿ ਮਹਾਰਾਣੀ ਪ੍ਰਨੀਤ ਕੌਰ ਚਾਰ ਵਾਰ ਮੈਂਬਰ ਪਾਰਲੀਮੈਂਟ ਬਣਨ ਦੇ ਬਾਵਜੂਦ ਵੀ ਜ਼ਿਲ੍ਹੇ ਪਟਿਆਲੇ ਦਾ ਕੁਝ ਨਹੀਂ ਕੀਤਾ। ਸਮਾਣਾ ਤੋਂ ਦੀਵਾਨ ਥਰੇਜਾ ਦੀ ਰਿਪੋਰਟ।
ਪਟਿਆਲਾ ਹਾਏ ਹਾਏ! ਕਿਸਾਨਾਂ ਮਜ਼ਦੂਰਾਂ ਦੀ ਕਾਤਲ ਬੀਜੇਪੀ ਸਰਕਾਰ ਮੁਰਦਾਬਾਦ।
ਅੱਜ ਪ੍ਰਨੀਤ ਕੌਰ ਸਾਡੇ ਫਤਿਹਪੁਰ ਦੇ ਵਿੱਚ ਸਰਪੰਚ ਦੇ ਘਰ ਸਰਪੰਚ ਦੇ ਘਰ ਅੱਜ ਆ ਰਹੇ ਨੇ, ਉਸ ਕਰਕੇ ਉਸ ਦਾ ਵਿਰੋਧ ਕੀਤਾ ਜਾ ਰਿਹਾ ਹੈ, ਕਿਉਂਕਿ ਬੀਜੇਪੀ ਕਾਤਲ ਕਿਸਾਨਾਂ ਦੀ ਕਾਤਲ ਹੈ। ਇਸ ਕਰਕੇ ਅਸੀਂ ਇਹ ਇਸ ਦਾ ਵਿਰੋਧ ਕਰਨਾ ਚਾਹੁੰਦੇ ਹਾਂ ਵੀ ਜੇ ਸਾਡੇ ਪਿੰਡਾਂ ਵਿੱਚ ਆਉਂਦੇ ਆ ਲੋਕਾਂ, ਸਾਡੇ ਭਾਈਚਾਰੇ 'ਚ ਰੁਕਾਵਟਾਂ ਪਾਉਂਦੇ ਨੇ, ਸਾਡੇ ਭਾਈਚਾਰੇ 'ਚ ਹਿੰਸਕ ਇਹ ਕਰਕੇ ਬਿਆਨ, ਫਿਰ ਸਾਨੂੰ ਇਹ ਪਿੰਡਾਂ 'ਚ ਲੜਾਉਣਾ ਚਾਹੁੰਦੇ। ਅਸੀਂ ਇਹਨਾਂ ਨੂੰ ਸ਼ਾਂਤਮਈ ਧ- ਲਾ ਰਹੇ ਹਾਂ ਇਸੇ ਧਰਨਾ। ਅਸੀਂ ਇੱਥੇ ਵਿਰੋਧ ਕੀਤਾ ਅੱਜ ਰਾ- ਰਾਣੀ ਦਾ ਆਈ ਦਾ, ਕਿਉਂਕਿ ਦਸ ਸਾਲ ਜਦੋਂ ਦੋ ਵਾਰੀ ਤਿੰਨ ਵਾਰੀ ਇਹ ਇੱਥੇ ਐਮਪੀ ਰਹੀ ਹੈ। ਇਹਨੂੰ ਅਸੀਂ ਰ- ਪ੍ਰਨੀਤ ਕੌਰ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਉਦੋਂ ਦਾ ਇਹ ਤੁਸੀਂ ਕੀ ਪ੍ਰੋਜੈਕਟ ਲਿਆਂਦੇ ਸਾਡੇ ਸਮਾਣੇ ਵਿੱਚ ਜਾਂ ਪਟਿਆਲੇ ਵਿੱਚ? ਕੋਈ ਕੁੜੀਆਂ ਦਾ ਕਾਲਜ ਨਹੀਂ ਲਿਆਂਦਾ ਸਰਕਾਰੀ, ਨਾ ਕੋਈ। ਜੇ ਇੱਕ ਸਾਡਾ ਪਬਲਿਕ ਕਾਲਜ ਹੈ, ਉਹ ਵੀ ਪ੍ਰਾਈਵੇਟ ਹੈ। ਇਹ ਇਹਨਾਂ ਦੀ ਦੇਣ ਕੀ? ਕੈਪਟਨ ਦੀ ਅ, ਮੁੱਖ ਮੰਤਰੀ ਰਿਹਾ ਹੈ, ਸਾਡੇ ਪਟਿਆਲੇ ਦੀ ਦੇਣ ਕੀ ਹੈ? ਜਿਹੜੇ ਇਹ ਮੁੱਖ ਮੰਤਰੀ ਨੇ ਸਾਡੇ ਨਾਲ ਧੋਖਾ ਕੀਤਾ, ਜਦੋਂ ਤਲਵੰਡੀ ਸਾਬੋ ਅ, ਸਾਡਾ ਤਖਤ ਹੈ, ਉਸ ਤੇ ਇਸਨੇ ਵਾਅਦਾ ਕੀਤਾ ਗੁਰੂ ਗ੍ਰੰਥ ਸਾਹਿਬ ਫੜ ਕੇ। ਅਸੀਂ ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਕਰਦੇ ਆ। ਗੁਰੂ ਗ੍ਰੰਥ ਸਾਹਿਬ ਦੀ ਇਹਨੇ ਸਹੁੰ ਖਾ ਕੇ ਕਿ ਅਸੀਂ ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗਾ, ਸਰਕਾਰੀ ਬੈਂਕਾਂ, ਪ੍ਰਾਈਵੇਟ ਬੈਂਕਾਂ, ਜੋ ਵੀ ਪ੍ਰਾਈਵੇਟ ਆੜ੍ਹਤੀ ਨੇ ਉਹਨਾਂ ਦਾ ਮਾਫ ਕਰਾਂਗਾ। ਸਾਡੇ ਲੋਕ ਭੋਲੇ ਭਾਲੇ ਸੀ, ਉਹਨਾਂ ਨੇ ਇਹਦੀਆਂ ਗੱਲਾਂ ਵਿੱਚ ਆ ਕੇ ਕਿਸ਼ਤਾਂ ਨਹੀਂ ਭਰੀਆਂ, ਲੋਨ ਨਹੀਂ ਭਰੇ, ਪਰ ਉਹ ਡਿਫਾਲਟਰ ਹੋ ਗਏ। ਅੱਜ ਤੱਕ ਉਹਨਾਂ ਦੀ ਸਿਬਲ ਖਰਾਬ ਹੋਈ ਹੈ, ਉਹਨਾਂ ਕਰਜ਼ੇ ਥੱਲੇ ਦੱਬੇ ਹੋਏ ਨੇ। ਇਹ ਆਪ ਪੰਜ ਸਾਲ ਕੁਰਸੀ ਤੇ ਰਿਹਾ ਤੇ ਹੁਣ ਬੀਜੇਪੀ ਚ ਰਲ ਗਿਆ ਜੀ।
ਇਹ ਹੈ ਜੀ, ਦਸ ਸਾਲ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਰਹੇ ਨੇ।
ਤੇ ਦਸ ਸਾਲ ਹੀ ਰਾਣੀ ਐਮਪੀ ਰਹੀ ਹੈ। ਇੱਕ ਐਮਪੀ ਨੂੰ ਛੇ ਕਰੋੜ ਰੁਪਈਆ ਇੱਕ ਸਾਲ ਦਾ ਮਿਲਦਾ ਹੈ, ਤਾਂ ਤੀਹ ਕਰੋੜ ਇੱਕ ਪਲਾਨ ਦਾ ਹੋ ਗਿਆ ਜੀ। ਤੇ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਦੋ ਵਾਰੀ ਤੁਸੀਂ ਸਿਆਸਤ 'ਚ ਆਏ ਤੇ ਸੱਠ ਕਰੋੜ ਰੁਪਈਆ ਉਹ ਕਿੱਥੇ ਤੁਸੀਂ ਲਾਇਆ? ਦੱਸੋ ਕਿਹੜਾ ਵਿਕਾਸ ਕੀਤਾ ਤੁਸੀਂ? ਹੁਣ ਚੌਥੀ ਵਾਰੀ ਫੇਰ ਦਾਅ ਲਾਣ ਆ ਗਏ ਹੋ ਸਾਨੂੰ। ਅਸੀਂ ਉਸ ਦਾਅ ਥੱਲੇ ਨਹੀਂ ਆਵਾਂਗੇ ਤੇ ਕੋਈ ਵੀ ਤੁਹਾਨੂੰ ਇੱਕ ਵੀ ਵੋਟ ਨਹੀਂ ਪੈਣ ਦਿਆਂਗੇ ਤੇ ਨਾ ਪਾਵਾਂਗੇ।
ਹਾਂਜੀ, ਕੀ ਕਹਿਣਾ ਚਾਹੋਗੇ?
ਦੇਖੋ, ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਜਿਹੜਾ ਪੂਰੇ ਪੰਜਾਬ ਦੇ ਵਿੱਚ ਹੀ ਅ, ਪੰਜਾਬ ਦੇ ਕਿਸਾਨ, ਨੌਜਵਾਨ, ਵਿਦਿਆਰਥੀ ਅ, ਨਾਲ ਜਿਹੜੇ ਮਜ਼ਦੂਰ ਨੇ, ਸਾਰੇ ਹੀ ਇਸ ਦਾ ਵਿਰੋਧ ਕਰ ਰਹੇ ਨੇ। ਇੱਕ ਜਿਹੜੇ ਭਾਜਪਾ ਦੇ ਜਿਹੜੇ ਉਮੀਦਵਾਰ ਨੇ, ਉਹ ਉਹ ਦਲਿਤ ਦੇ ਜਿਹੜੇ ਕਿਸਾਨਾਂ ਦੀ ਟਕਰਾਅ ਜਿਹੜਾ ਕਹਿੰਦੇ ਨੇ ਵੀ ਇਹ ਬਣ ਜੇ, ਇਸ ਤਰ੍ਹਾਂ ਦੀ ਜਿਹੜੀ ਇਹ ਸਥਿਤੀ ਪੈਦਾ ਕਰ ਰਹੇ ਨੇ। ਪਰ ਪੰਜਾਬ ਦੇ ਕਿਸਾਨ ਸੂਝਵਾਨ ਨੇ, ਉਹ ਆਪਣੇ ਜਿਹੜੇ ਢੰਗ ਦੇ ਨਾਲ ਜਿਹੜਾ ਰੋਸ ਪ੍ਰਦਰਸ਼ਨ ਕਰ ਰਹੇ ਨੇ। ਇਹ ਜਿਹੜਾ ਆਪਣਾ ਪ੍ਰਧਾਨ ਮੰਤਰੀ ਆ, ਕੱਲ ਪਟਿਆਲੇ ਦੇ ਵਿੱਚ ਵੀ ਬੋਲ ਕੇ ਗਿਆ ਵੀ ਸਾਡਾ ਜਿਹੜਾ ਪੰਜਾਬ ਦੇ ਨਾਲ ਖੂਨ ਦਾ ਰਿਸ਼ਤਾ, ਬਿਲਕੁਲ ਉਹਦਾ ਖੂਨ ਦਾ ਰਿਸ਼ਤਾ। ਪਹਿਲਾਂ ਸੱਤ ਸੌ ਕਿਸਾਨ ਸ਼ਹੀਦ ਕੀਤੇ, ਫਿਰ ਖਨੌਰੀ ਦੇ ਬਾਰਡਰ ਤੇ ਨੌਜਵਾਨਾਂ ਦਾ ਜਿਹੜਾ ਖੂਨ ਲਿਆ, ਤੇ ਹੁਣ ਇਹ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਆਪਣੀ ਬੀਜੇਪੀ ਬਣਾ ਕੇ ਜਿਹੜਾ ਇਹ ਖੂਨ ਦਾ ਰਿਸ਼ਤੇ ਨੂੰ ਹੋਰ ਗੂੜ੍ਹਾ ਕਰਨਾ ਚਾਹੁੰਦਾ। ਲੋਕ ਆ ਜਿਹੜਾ ਇਸ ਦਾ ਜਵਾਬ ਵੋਟ ਦੇ ਨਾਲ ਦੇਣਗੇ।